ਆ ਵੇ, ਮਤਲਬ ਇਹ ਤਾਂ ਬਹੁਤ ਸੋਹਣਾ ਆਰਡਰ ਵੇਖ ਕੇ ਬੜਾ ਐ ਸਪੈਸ਼ਲ ਆਰਡਰ ਹੀ ਆ ਬਈ ਗਰਮਾ ਇਹਨੂੰ।
ਵਾਕਈ ਦੋਸਤੋ ਬਹੁਤ ਪਿਆਰਾ ਹਵਾਨਾ ਦੋਸਤੋ, ਬਹੁਤ ਚੰਗਾ।
ਮੱਛੀ ਬਹੁਤ ਸੋਹਣੀ ਬਾਈ, ਐਵੇਂ ਆਪਾਂ ਕਹਿ ਦਈਏ ਉਹਦੀ ਆ, ਜੈਕ ਦੀ ਆ, PDF ਦੀ ਆ, ਕਿਹੜੀ ਆਪਾਂ ਨੂੰ ਮਤਲਬ ਨਹੀਂ ਪਤਾ ਨਹੀਂ ਵੱਡੇ।
ਲਓ ਵੀ ਵੱਛੀ ਇਹਨੇ ਨਿਗਾਹ ਮਾਰੋ, ਸਹੀ ਗੱਲ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਧੌਲੇ ਕਿੰਗਰੇ ਤੋਂ ਬਾਈ ਸੇਵਕ ਦੇ ਘਰੋਂ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਦੋ ਨਗ ਆ ਦੋਸਤੋ, ਇੱਕ ਜਰਸੀ ਤੇ ਇੱਕ HF। HF ਦੀ ਗੱਲ ਕਰ ਲਈਏ ਦੋਸਤੋ, ਤਾਜੀ ਸੂਈ ਆ, ਵੱਛੀ ਨੂੰ ਜਨਮ ਦਿੱਤਾ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਸੇਵਕ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਸੇਵਕ ਤੋਂ ਲੈ ਲੈਂਦੇ ਆ। ਜਾਨਵਰ ਰੂਟੀਨ ਦੇ ਵਿੱਚ ਹੀ ਬਾਈ ਕੋਲੇ ਚੰਗੇ ਹੁੰਦੇ ਆ, ਸਾਫ ਸੁਥਰੇ। ਅੱਜ ਦੀ ਵੀਡੀਓ ਦੇ ਵਿੱਚ ਵੈਸੇ ਬਾਈ ਕੋਲੇ ਹੋਰ ਵੀ ਜਾਨਵਰ ਹੈਗੇ ਆ, ਡਿਟੇਲ ਆਪਾਂ ਦੋਵਾਂ ਦੀ ਲੈ ਕੇ ਤੁਹਾਨੂੰ ਦੇਣੀ ਆ। ਜਾਣਕਾਰੀ ਬਾਈ ਸੇਵਕ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ ਵੀਰੇ?
ਹੋਰ ਠੀਕ ਠਾਕ?
ਹਾਂ ਵਧੀਆ ਵੀਰੇ, ਕਿਰਪਾ ਮਾਲਕ ਦੀ ਬਾਈ,
ਠੀਕ ਆ। ਹੋਰ ਬਾਈ ਸੇਵਕ ਕੀ ਹਾਲ ਚਾਲ ਆ?
ਬੜੇ ਵਧੀਆ ਵੀਰੇ।
ਠੀਕ ਆ। ਤੇ ਅੱਜ ਕਿੰਨੇ ਨਗ ਆ ਬਾਈ ਆਪਣੇ ਕੋਲ?
ਗਾਂਆਂ ਦੇ ਵੱਡੇ ਬਾਈ ਆਪਣੇ ਕੋਲ ਹੈਗੇ ਵੀਰੇ ਪੰਜ ਵੀਰੇ, ਇਹ ਆਪਾਂ ਪਰ ਵੀਡੀਓ ਦੋ ਹੀ ਦਿਖਾਉਣੀ ਵੀਰੇ।
ਠੀਕ ਆ। ਤਿਆਰੀ ਜੀ ਵਾਲੇ ਵਿਖਾਉਣੇ ਆ ਜੀ।
ਹਾਂ ਤਿਆਰੀ ਵਾਲੇ ਗਾਈਆਂ, ਇੱਕ ਤਾਂ ਮਤਲਬ ਇੱਕ ਤਾਂ ਵਿਕੀ ਹੋਈ ਹੈ ਵਿੱਚ ਜਰਸੀ, ਦੋ ਹੈਗੀਆਂ ਅੰਦਰ ਵੀਰੇ ਵੱਡੇ ਬਾਈ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਵੀਰੇ,
HF ਦੀ ਗੱਲ ਕਰੀਏ ਬਾਈ ਸੇਵਕ, ਕਿੰਨਾ ਸੂਆ ਸੂੰਦੀ ਆ?
ਦੂਜਾ ਸੂਆ ਸੂਈ ਵੀਰੇ, ਮੂੰਹ ਚੌਗੀ ਹੈ ਵੀਰੇ ਜੀ।
ਮੂੰਹੋਂ ਚੌਗੀ ਆ ਹਜੇ।
ਹਾਂਜੀ ਬਾਈ, ਹਾਂ ਦੂਜਾ ਸੂਆ ਸੂਈ ਹੈ ਬਾਈ,
ਠੀਕ ਆ, ਦੂਜਾ ਸੂਆ ਸੂਈ ਆ। ਠੀਕ ਆ। ਬੱਚਾ ਵੱਛੀ ਆ ਬਾਈ?
ਵੱਛੀ ਆ ਵੀ ਮਗਰ ਬਾਈ।
ਠੀਕ ਆ। ਲਓ ਜੀ।
ਮਤਲਬ ਸੀਮਨ ਬਾਈ ਆਪਾਂ ਐਵੇਂ ਕਹਿ ਦਈਏ ਉਹਦੀ ਉਹਦੀ ਆ, ਆਪਾਂ ਨੂੰ ਜਿੰਨਾ ਚਿਰ ਯਕੀਨ ਨਾ ਹੋਵੇ, ਮਤਲਬ ਸੂਈ ਨੂੰ ਬਾਈ 2.5-3 ਘੰਟੇ ਹੋਏ ਆ, ਮਤਲਬ ਵੱਛੀ ਨੂੰ ਆਪਾਂ ਦੁੱਧ ਨੂੰ ਪਿਆਤਾ ਬਾਈ, ਪੀ ਲਿਆ ਸੀਗਾ।
ਹਾਂ ਠੀਕ, ਠੀਕ, ਠੀਕ ਆ।
ਵੱਛੀ ਬਹੁਤ ਸੋਹਣੀ ਬਾਈ, ਐਵੇਂ ਆਪਾਂ ਕਹਿ ਦਈਏ ਉਹਦੀ ਆ, ਜੈਕ ਦੀ ਆ, PDF ਦੀ ਆ, ਕਿਹੜੀ ਆਪਾਂ ਨੂੰ ਮਤਲਬ ਨਹੀਂ ਪਤਾ ਨਹੀਂ ਵੱਡੇ ਬਾਈ ਕਿ ਨਹੀਂ।
ਲਓ ਵੀ ਵੱਛੀ ਇਹਨੇ ਨਿਗਾਹ ਮਾਰੋ, ਸਹੀ ਗੱਲ ਆ। ਲਓ ਵੀ ਵੱਛੀ ਦੀ ਬਰੀਡ ਤੁਸੀਂ ਆਪ ਹੀ ਚੈੱਕ ਕਰ ਲੈਣੀ ਆ।
ਹਾਂ ਬਹੁਤ ਸੋਹਣੀ ਵੱਛੀ ਆ ਬਾਈ ਯਾਰ, ਕਰਮ ਵਾਲੀ, ਬਾਹਲਾ ਚੰਗਾ ਬੱਚਾ ਬਾਈ।
ਤੇ ਵੈਸੇ ਦੋਸਤੋ ਜੇ ਗੱਲ ਕਰੀਏ ਵੱਛੀ ਦਾ ਰੰਗ ਬਾਜ ਆ, ਕਿਉਂਕਿ ਵੱਛੀ ਸੋਹਣੀ ਆਈ ਆ ਬਾਈ, ਇਸੇ ਕਰਕੇ ਆਂਦਾ ਵੀ ਆਪਾਂ ਇਹ ਨਹੀਂ ਗੱਲ ਵੀ ਐਵੇਂ ਸੀਮਨ ਦੀ ਬਣਾ ਦੇਣੀ ਹੈ, ਜੇ ਵੱਛੀ ਚੰਗੀ ਆ ਤਾਂ ਜਿਹੜੇ ਵੀਰ ਦੇ ਜਚੇ ਤਾਂ ਆਪਦਾ ਸੌਦਾ ਕਰ ਲਿਓ। ਗਾਂ ਤੁਹਾਨੂੰ ਵਿਖਾਉਣੇ, ਦੂਜਾ ਸੂਆ ਸੂਈ ਆ ਹਨਾ ਬਾਈ?
ਹਾਂ ਦੂਜਾ ਸੂਆ ਬਾਈ।
ਜੇਰ ਤਾਂ ਨਹੀਂ ਹਜੇ ਬਾਈ?
ਨਹੀਂ ਜੇਰ ਨਹੀਂ ਬਾਈ, ਇਹ 3.5 ਘੰਟੇ ਆ, ਮਤਲਬ ਹੁਣ ਬੈਠੀ ਆਪਾਂ ਖੜੀ ਗੱਲ ਹੁਣ ਚੱਲ ਪਊਗਾ ਜਿਵੇਂ ਹੋ ਗਿਆ ਸਟਾਰਟਿੰਗ।
ਠੀਕ, ਠੀਕ। ਵੀ ਜਾਣੀ ਕਿ
ਬਾਕੀ ਨਾ ਮੇਰੇ ਥਣ ਥੁਣ ਬਹੁਤ ਚੰਗਾ ਬਾਈ, ਚੰਗੀ ਚੋਈ ਚ ਵੀ ਲੱਗੀ ਵੱਡੇ ਬਾਈ।
ਲਓ ਵੀ ਥਣਾਂ ਦੀ ਤੁਹਾਨੂੰ ਜੱਜਮੈਂਟ ਕਰਾਉਣੇ ਆ ਵਾਕਈ।
ਹਾਂ ਬਾਕੀ ਤੂੰ ਨੇੜੇ ਹੋ ਕੇ ਦਿਖਾਈ ਦੋ ਥਣ ਕੇ ਚੱਲ ਗਿਆ ਕਰਮਾਂ ਨੂੰ ਬਾਈ।
ਲਓ ਵੀ ਥਣ ਨਹੀਂ ਨਿਗਾਹ ਮਾਰੋ, ਕਿਆ ਬਾਤਾਂ ਨੇ।
ਘਰੇਲੂ ਗਾਂ ਵੱਡੇ ਬਾਈ, ਜਿਵੇਂ ਘਰੇ ਰੱਖਣ ਵਾਸਤੇ ਬਹੁਤ ਵਧੀਆ ਜਾਨਵਰ ਆ ਬਾਈ।
ਲਓ ਵੀ ਪੂਰਾ ਮੋਟਾ ਥਣ ਤੇ ਸੋਹਣਾ ਦੋਸਤੋ ਹੱਥੀ ਚਵਾਈ ਵਾਲਾ। ਬਾਈ ਸੇਵਕ ਇਹਦਾ ਜੇ ਗੱਲ ਕਰੀਏ ਦੁੱਧ ਕਿੰਨਾ ਕੁ ਪਾ ਦੂਗੀ ਦੂਜੇ?
ਇਹਨੂੰ ਵੀਰੇ ਆਪਾਂ 30 ਕਿਲੋ ਕਹਿ ਦਈਏ ਵੀ 20 ਕਿਲੋ ਤੋਂ ਵੀਰੇ ਬਾਹਰ ਬਾਹਰ ਦੇ ਦੂ ਬਾਈ।
ਠੀਕ ਆ, 20 ਕਿਲੋ ਤੋਂ ਬਾਹਰ ਪਾ ਦੂ।
ਹਾਂ ਬੜੇ ਆਰਾਮ ਨਾਲ 20 ਤਾਂ ਬਾਈ ਪੋਲੇ ਹੱਥ ਨਾਲ ਦੇ ਦੂ ਵੱਡੇ ਬਾਈ ਬੰਦਾ।
ਠੀਕ ਆ।
ਹਾਂਜੀ ਬਾਈ, ਉਹ ਐਵੇਂ ਆਪਾਂ ਕਹਿ ਦਈਏ ਵੀਰੇ 30 ਕਿਲੋ ਦੀ ਗਰੰਟੀ, ਉਹ ਆਪਣਾ ਕੰਮ ਨਹੀਂ ਵੱਡੇ ਬਾਈ ਕਿ ਨਹੀਂ।
ਲਓ ਵੀ ਤਿਆਰੀ ਦੇ ਵਿੱਚ ਆ, ਕਿਉਂ ਬੱਚੇ। ਠੀਕ ਆ,
ਆਪਣੀ ਗੇਟੋਂ ਬਾਹਰ ਅਗਲੇ ਦੀ ਆ, ਆਪਣੇ ਘਰੇ ਭਾਈ 2 ਦਿਨ ਚੋਲੇ ਵੱਡਾ ਬਾਈ ਨਹੀਂ ਵੀਰੇ।
ਠੀਕ, ਠੀਕ ਆ। ਲਓ ਵੀ ਬਾਈਆਂ ਦਾ ਇੱਥੇ ਆਪਦੀ ਤੁਸੀਂ ਫੁੱਲ ਤਸੱਲੀ ਕਰ ਲੈਣੀ, ਕਿਉਂਕਿ ਬਾਈ ਦਾ ਵੀ ਵਪਾਰ ਦਾ ਕੰਮ ਆ, ਕਿਹੜਾ ਬਾਈ ਨੇ ਘਰ ਦੇ ਪਸ਼ੂ ਵੇਚਣੇ।
ਹਾਂ ਹਾਂਜੀ ਬਾਈ, ਆਪਾਂ ਕਿਹੜਾ ਕੋਈ ਘਰੇ ਚੋਈਆਂ ਹੋਈਆਂ ਬਾਈ ਗਾਉਂ, ਮਤਲਬ
ਇੱਕ ਦੋ ਦਿਨ ਜੇ ਕੋਈ ਖੜਦਾ ਪਸ਼ੂ ਤਾਂ ਤੁਸੀਂ ਆਪਦੀ ਇੱਥੇ ਚੋ ਕੇ ਜਾ ਸਕਦੇ ਆ, ਦੇਖ ਸਕਦੇ ਆ। ਪੂਰਾ ਜੋਸ਼ ਦੇ ਵਿੱਚ ਹਵਾਨਾ। ਜੇ ਗੱਲ ਕਰੀਏ ਕੱਲੀ ਕੱਲੀ ਵੱਛੀ 'ਚ ਕੱਲੀ ਵੱਛੀ ਚੰਗਾਈ ਆ ਬਾਈ ਇਹਦਾ ਫੁੱਲ ਤੇ ਚੋਇਆ ਨਹੀਂ ਦੁੱਧ, ਕਿਉਂਕਿ 3 ਕੁ ਘੰਟੇ ਹੋਏ ਆ ਸੂਈ ਨੂੰ, ਜੇਰ ਪਈ ਨਹੀਂ।
ਵੱਛੀ ਨਾਲ ਚੰਗਾਈ ਆ ਵੱਡੇ ਬਾਈ, ਆਪਣਾ ਨਾ ਪੂਰੀ ਰਜਾਈ ਆ ਵੱਛੀ
ਤੋਰ ਕੇ ਤੁਹਾਨੂੰ ਵਿਖਾਉਣੇ ਆ। ਸੋਹਣੀ ਆ ਵੈੜ, ਜੇ ਗੱਲ ਕਰੀਏ ਹੱਥੀ ਚਵਾਈ ਵਾਲਾ ਥਣ ਲੱਗਿਆ ਤੇ ਹਵਾਨਾ ਦੋਸਤੋ ਜੇ ਗੱਲ ਕਰੀਏ ਪੂਰਾ ਫਿਕਸ ਆ ਦੋਸਤੋ, ਐ ਪੂਰਾ ਪੱਟਾਂ ਦੇ ਵਿੱਚ ਫਸਿਆ ਪਿਆ ਹਵਾਨਾ, ਪੂਰਾ ਜੋਸ਼ ਵਾਲਾ ਹਵਾਨਾ।
ਬਹੁਤ ਸੋਹਣਾ ਫੀਡਿੰਗ ਵਾਲਾ ਬਾਈ।
ਬਾਕੀ ਦੋਸਤੋ ਜਿਹੜਾ ਵੀਰ ਖਰੀਦੂਗਾ ਆਪਦਾ ਸੇਵਾ ਸੰਭਾਲ ਵਾਲਾ ਜਾਂਦਾ ਤਾਂ ਸੋਹਣਾ ਦੁੱਧ ਪਾਊਗੀ।
ਸਮਝਣ ਲੱਗੇ ਜੀ। ਬਹੁਤ ਠੰਡੀ ਠੰਡੀ ਨਰਮ ਬੜੀ ਬਾਈ ਯਾਰ,
ਬਾਕੀ ਠੰਡੀ ਦੀ ਗੱਲ ਕਰੀਏ ਬਿਲਕੁਲ ਠੰਡੀ ਸੀਲ ਆ,
ਬਹੁਤ ਵਧੀਆ ਠੰਡੀ ਹੈ ਬਾਈ।
ਫੇਸ ਚੈੱਕ ਕਰ ਸਕਦੇ ਆ। ਲੈ ਚੱਲ ਬਈ ਸੇ, ਥੋੜਾ ਜਿਹਾ ਬੱਚੇ ਦਾ ਵੱਧ ਕਰਦੀ ਹੈ ਇਹ।
ਥੋੜਾ ਬੱਚੇ ਦਾ ਕਰਦੀ ਗਾ।
ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਇੱਥੇ ਆ ਕੇ ਇੱਕ ਵਾਰੀ ਤਸੱਲੀ ਜ਼ਰੂਰ ਕਰਿਓ ਜੀ। ਰੇਟ ਇਹਦਾ ਬਾਈ ਸੇਵਕ ਤੋਂ ਆਪਾਂ ਪੁੱਛ ਲੈਂਦੇ ਹਾਂ। ਰੇਟ ਕੀ ਕਰਦੇ ਆਂ ਜੀ?
ਮੈਂ ਰੇਟ 85 ਕੋਈ 90 ਨਹੀਂ ਵੀਰੇ, ਪਰ 78,000 ਦੀ ਵੱਛੀ ਦੇ ਦਾਂਗੇ ਬਾਈ ਜਾਇਜ਼ ਜੀ ਬਾਈ।
ਠੀਕ ਆ, 78,000 ਦੀ।
ਹਾਂਜੀ, ਐਵੇਂ 85 ਮੰਗ ਲਈ 90 ਮੰਗ ਲਓ, ਕੰਮ ਜਾਣੇ ਬਸ ਬਾਈ।
ਲਓ ਵੀ 78,000 ਦੇ ਵਿੱਚ ਤੁਹਾਨੂੰ ਦੋ ਨਗ ਮਿਲ ਜਾਣੇ ਆ।
ਹਾਂਜੀ
ਵੱਛੀ ਦੀ ਗੱਲ ਕਰੀਏ ਦੋਸਤੋ, ਜਿਹੜਾ ਵੱਛੀ ਸੰਭਾਲਣ ਵਾਸਤੇ ਜਾਂਦਾ ਨਾ, ਵੱਛੀ ਦੋਸਤੋ ਆਉਂਦੇ ਸਾਲ ਨੂੰ ਨਾਲ।
ਹਾਂ ਬਾਈ, ਇੱਕ ਗੱਲ ਆ ਬਾਈ, ਵੱਡੇ ਬਾਈ ਨਾ ਬੱਚੀ ਹੋਰ ਕਿਸੇ ਫਾਰਮ ਕੋਲ ਹੁੰਦੀ ਨਾ, ਉਹਨੇ PDF ਜਾਇਦੀ ਮਤਲਬ ਹੈ ਸੀਮਨ ਚੰਗੇ ਦੀ ਆ ਤੇ ਪਰ 10-15 ਦੀ ਵੱਛੀ ਹੋ ਜਾਂਦਾ ਬਾਈ ਇਹ ਜੀ ਅਲੱਗ ਨਹੀਂ।
ਹਾਂ ਸਹੀ ਗੱਲ ਆ, ਜਿਵੇਂ ਆਪ ਵੈੜ ਕ੍ਰੋਸ ਅੰਗ ਜੇ ਪੈਂਦੀ ਆ ਤੇ ਵੱਛੀ ਚੰਗੀ ਦਿੱਤੀ ਆ, ਅਗਲੇ ਨੇ ਦੱਸ ਹੀ ਦੇਣਾ ਸੀਮਨ ਦਾ ਕੀ ਆ।
ਹਾਂਜੀ ਆਹ ਕਹੀ ਦੇਣਾ ਵੱਡੇ ਬਾਈ, ਚਲ ਆਪਾਂ ਹੈ ਸੀਮਨ ਚੰਗੀ ਤੇ ਬਾਈ
ਹਾਂ ਤੇ ਦੋ ਨਗ ਆ ਦੋਸਤੋ, ਆਉਂਦੇ ਸਾਲ ਨੂੰ ਇਹ ਵੀ ਤਿਆਰ ਹੋ ਜੂ।
ਹਾਂਜੀ
78,000 ਰੁਪਏ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਬਈ ਜਰਸੀ ਦੀ ਗੱਲ ਕਰੀਏ, ਸੋਹਣੇ ਕੱਦ ਕਾਠ ਵਾਲੀ ਏ, ਇਹ ਕਿੰਨਵਾਂ ਸੂਆ ਸੁੰਦੀ ਹੈ?
ਦੂਜਾ ਸੂਆ ਵੀਰੇ ਵੀ।
ਠੀਕ ਆ, ਦੂਜਾ ਸੂਆ ਇਹ ਸੁੰਦੀ ਆ।
ਹਾਂਜੀ ਬਾਈ, ਦੂਜਾ ਸੂਆ ਓਰੀਜਨਲ ਵੀਰੇ।
ਠੀਕ ਆ, ਤੇ ਕਿੰਨੇ ਦਿਨ ਲੈ ਜੂ ਬਈ ਸੇਵਕ?
ਦਿਨ ਵੀਰੇ ਕਹਿਣ ਤੋਂ ਵੀਰੇ ਆਪਾਂ ਹਫਤਾ ਕਹਿ ਜੀ ਕਿ 4-5 ਦਿਨ ਲੈ ਜਾਓ ਵੱਡੇ ਬਾਈ, ਕੋਈ ਇੱਕ ਦਿਨ ਪਸ਼ੂ ਨਾਲ ਆਪਣੇ ਕੋਲ ਵੀ ਚੜ ਕੇ ਆਉਂਦਾ, ਕੋਈ ਦਿਨ ਪਹਿਲਾਂ ਸੂ ਪੈਂਦਾ ਆ ਕੇ ਮਾੜਾ ਮੋਟਾ ਕੋਈ ਵੀਰੇ।
ਠੀਕ ਹੈ, 4-5 ਦਿਨ। ਠੀਕ ਠੀਕ ਆ, ਲਓ ਸਹੀ ਗੱਲ ਆ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ।
ਹਾਂਜੀ, ਬਾਕੀ ਬੱਚੀ ਹਾਈਟ ਵਾਲੀ ਹੈ ਵੀਰੇ, ਛੋਟੀ ਨਹੀਂ ਗੀ ਬਾਈ, ਪੰਜਾਬ ਵਾਲੀ ਹੈ ਬਾਈ, ਪੰਜਾਬ ਵਾਲੀ ਹੈ ਬਾਈ ਪੂਰੀ।
ਤੇ ਬਈ ਦੁੱਧ ਦੀ ਗੱਲ ਕਰ ਲਈਏ, ਦੂਜੇ ਸੂਏ ਕਿੰਨਾ ਕੁ ਦੁੱਧ ਪਾ ਸਕਦੀ ਆ?
ਵੀਰੇ ਕਹਿਣ ਨੂੰ ਤਾਂ 22-23 ਕਿਲੋ ਕਹਿ ਦਈਏ, 18-19 ਕਿਲੋ ਤਾਂ ਵੀਰੇ ਮਰਦੀ ਨਹੀਂ ਬੱਚੀ ਬਾਈ।
ਠੀਕ ਠੀਕ ਆ, 18-19 ਕਿਲੋ ਪਾ ਦੂ।
ਵੱਧ ਵੀ ਦੇ ਦੂਗੀ 2 ਕਿਲੋ 4 ਕਿਲੋ। ਬੱਚੀ ਹਾਈਟ ਵਾਲੀ, ਛੋਟੀ ਨਹੀਂ ਵੀਰੇ, ਕੱਦ ਵਾਲੀ ਹੈ ਬੱਚੀ ਕਰਮ ਵਾਲੀ, ਵੱਡੀ ਆ ਬਾਈ, ਛੋਟੀ ਨਹੀਂ ਪੂਰੀ।
ਹੂੰ ਹੂੰ ਸਹੀ ਸਹੀ ਗੱਲ ਆ। ਲਓ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਨਹੀਂ ਕਹਿ ਸਕਦੇ।
ਪੂਰੇ ਵੱਡੇ ਕੱਦ ਵਾਲੀ ਹੈ, ਬੱਚੇ ਬੁੱਚੇ ਬਾਹਲੇ ਚੰਗੇ ਦਊਗੀ ਕਰਮ ਵਾਲੀ, ਬਾਹਲਾ ਚੰਗਾ ਲੱਗਿਆ ਬਈ, ਕੱਲਾ ਕੱਲਾ ਥਾਣਾ ਵੀਰੇ,
ਤੇ ਥਣ ਵੀ ਦੋਸਤੋ ਜੇ ਕਰਮ ਵਾਲੀ ਨੂੰ ਗੱਲ ਕਰੀਏ ਨਾ, ਬਾਹਲਾ ਚੰਗਾ, ਵੇਖ ਸਕਦੇ ਆ, ਹੱਥੀ ਚਵਾਈ ਵਾਲਾ ਥਣ
ਹੱਥੀ ਚੋਈ ਵਾਲਾ ਵੀਰੇ। ਥਾਂ ਨਹੀਂ ਗਾਣਾ ਕਿਹਦਾ ਮਾੜਾ ਉਹ ਮਾਲ ਦੀ ਕਿੱਥੋਂ ਨਾ ਵੱਡੇ ਬਈ ਆਪਣਾ ਕੋਈ ਛੋਟਾ ਨਾ ਕੋਈ ਕੋਈ ਨਾ ਐਕਸਟਰਾ ਕੁਝ ਨਹੀਂ ਚੱਕਰ,
ਲਓ ਵੀ ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਗੁਲਾਬੀ ਰੰਗ ਦਾ ਥਣ ਆ। ਅੱਗੇ ਵੀ ਬਾਈ ਦੇ ਘਰੋਂ ਵੀਡੀਓ ਕਾਫੀ ਕਵਰ ਕਰੀ ਦੀਆਂ। ਤੇ ਜੇ ਗੱਲ ਕਰੀਏ ਦੋਸਤੋ ਹਵਾਨੇ ਪੱਖ ਤੋਂ ਵਹਿੜਾਂ ਚੰਗੀਆਂ ਬਹੁਤ ਹੁੰਦੀਆਂ, ਸਾਫ ਸੁਥਰੀਆਂ ਹੀ ਤਕਰੀਬਨ ਹੁੰਦੇ ਆ ਜਾਨਵਰ ਬਾਈ ਕੋਲੇ। ਵੇਖ ਸਕਦੇ ਆ ਹਵਾਨੇ ਨਹੀਂ ਵੇਖੋਗੇ ਨਾ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ ਜੇ ਗੱਲ ਕਰੀਏ ਕੋਈ ਟੁੱਟਮਾ ਨਹੀਂ ਤੇ ਕੋਈ ਫੋੜ ਛਾਂਗ ਨਹੀਂ।
ਕੋਈ ਫੋੜ ਨਹੀਂ ਵੀਰੇ।
ਕੱਦ ਦੀ ਗੱਲ ਕਰੀਏ ਦੋਸਤੋ
ਬਾਹਲੀ ਸੋਹਣੀ ਫੀਟਿੰਗ ਫੂਟਿੰਗ ਆ ਬਈ ਅਡਰ ਦੀ, ਦੇਖੀ ਬਈ ਆ ਵੇ, ਮਤਲਬ ਤਾਂ ਬਹੁਤ ਸੋਹਣਾ ਅਡਰ ਵੇਖ ਕੇ ਬਾਹਲਾ ਐ ਸਪੈਸ਼ਲ ਅਡਰ ਹੀ ਆ ਬਈ ਗਰਮਾ ਇਹਨੂੰ।
ਵੇਖ ਸਕਦੇ ਆ ਵਾਕਈ ਦੋਸਤੋ ਬਹੁਤ ਪਿਆਰਾ ਹਵਾਨਾ ਦੋਸਤੋ, ਬਹੁਤ ਚੰਗਾ ਹਵਾਨਾ ਤਿਆਰ ਕੀਤਾ।
ਬਾਕੀ ਜਰਸੀ ਵੀਰੇ ਬਹੁਤ ਹੁੰਦੀਆਂ ਪਰ ਐਡੀ ਹਾਈਟ ਨਹੀਂ ਕਰਮ ਵਾਲੀ ਕਿਸੇ ਦੀ ਹੁੰਦੀ ਬਾਈ, ਬਹੁਤ ਸੋਹਣੀ ਹਾਈਟ ਹੂਟ ਵਾਲੀ ਵੀਰੇ,
ਸਹੀ ਗੱਲ ਆ, ਹਾਈਟ ਵੇਖੋਗੇ ਵਾਕਈ ਬਾਈ ਦੀ ਗੱਲ ਸਹੀ ਆ, ਪੂਰੀ ਵੱਡੀ ਹਾਈਟ ਦੇ ਵਿੱਚ ਆ।
ਕੋਈ ਐਕਸਟਰਾ ਕੋਈ ਉੱਤੇ ਮਤਲਬ ਐਂ ਕੋਈ ਫਾਲਤੂ ਕੋਈ ਬੋਡੀ weight ਨਹੀਂ, ਕੋਈ ਬਾਹਲਾ ਕੋਈ ਚੰਮ ਨਹੀਂ ਕਰਕੇ ਨਹੀਂ ਵੀਰੇ,
ਹਾਂ ਸਹੀ ਗੱਲ ਆ, ਸਹੀ ਗੱਲ ਆ ਬਾਈ। ਐ ਛਾਂਟਮਾ ਜਿਹਾ ਸਰੀਰ ਆ, ਕੋਈ ਬਾਹਲਾ ਨਹੀਂ weight ਬਾਈ ਜਾਂਦਾ, ਕਿਉਂਕਿ ਸੋਹਣੀ ਆ ਦੋਸਤੋ।
ਉਹ ਚੰਮ ਤੋਂ ਬਦਲ ਬਾਹਲੇ ਤਾਂ ਕਰਾਉਣਾ ਵੀ ਕੀ ਨੇ ਵੱਡੇ ਬਾਈ।
ਸਹੀ ਗੱਲ ਆ।
ਬਾਕੀ ਪਿਆਰੀ ਪੂਰੀ ਬਾਹਲੀ ਹੈ ਵੀ ਕਰਮ ਵਾਲੀ।
ਬਾਕੀ ਦੁੱਧ ਤਾਂ ਬਾਈ ਬਰੀਡ ਨਹੀਂ ਦੇਣਾ, ਜਿੰਨਾ ਮਰਜ਼ੀ ਚੰਮ ਚੜਾ ਲਓ।
ਹਾਂਜੀ ਬਾਈ,
ਤੇ ਬਾਈ ਇਹਦੇ ਕੋਈ ਸੀਮਨ ਦਾ ਤਾਂ ਨਹੀਂ ਪਤਾ ਹੋਣਾ?
ਨਹੀਂ, ਆਪਾਂ ਨੂੰ ਨਹੀਂ ਪਤਾ ਬਾਈ, ਐਵੇਂ ਮੈਂ ਕਹਿੰਦਾ ਵੱਡੇ ਬਾਈ ਇਹਦੇ ਜੈ ਉਹਦਾ ਲੱਗਿਆ ਜਰਸੀ ਕੋਈ ਉਹਦਾ ਆਪਾਂ ਨੂੰ।
ਠੀਕ ਆ, ਠੀਕ ਠੀਕ ਆ। ਤੇ ਰੇਟ ਕੀ ਕਰ ਦਿਆਂਗੇ ਬਾਈ ਸੇਵਕ ਇਹਦਾ?
ਬਾਈ ਰੇਟ ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾਉਣ, 90 95, 80,000 ਦੀ ਵੱਛੀ ਦੇ ਦੇਵਾਂਗੇ ਬਾਈ।
80,000 ਦੀ। ਲਓ ਵੀ ਰੇਟ ਵੀ ਜਾਇਜ਼ ਹੀ ਆ।
ਹਾਂ, ਜਾਇਜ਼ ਹੀ ਹੁੰਦਾ, ਆਪਾਂ ਨੂੰ ਬਾਹਲਾ ਨਹੀਂ ਐਵੇਂ ਜਾਇਜ਼, ਆਪਾਂ ਕੋਈ 5 1 10 ਨਹੀਂ ਗਾ। ਪਹਿਲਾਂ ਵਾਲੀ ਵੱਛੀ ਆਪਾਂ ਜਾਇਜ਼ ਹੀ ਮੰਗਿਆ ਸੀ, ਆਪਾਂ 83,000 ਦੀ ਵੇਚੀ ਵੱਡੇ ਬਾਈ ਉਹਦੇ।
ਸਹੀ ਗੱਲ। ਠੀਕ ਆ,
ਪਹਿਲੇ ਬੰਦੇ ਨੇ ਫੋਨ ਤੇ ਪਹਿਲੇ ਬੰਦੇ ਹੀ ਲੈ ਗਿਆ ਵੱਛੀ ਨੂੰ ਬਾਈ ਉਹਦੇ।
ਠੀਕ ਆ, ਠੀਕ ਆ। ਉਹ ਜਿਹੜੀ ਜਰਸੀ ਦੀ ਆਪਾਂ ਪਾਈ ਸੀ।
ਹਾਂਜੀ ਬਾਈ, ਹਾਂ ਜਰਸੀ ਵਿੱਚ ਖੀਰੀ ਦੀ ਬਾਈ।
ਠੀਕ ਆ,
ਬਹੁਤ ਫੋਨ ਆਏ ਵਿਚਾਰੀ ਤੇ, ਪਰ ਉਹ ਬੰਦੇ ਪਹਿਲੇ ਨੇ ਵਿਚਾਰੇ ਨੇ ਪੰਜ ਇੱਧਰ ਸੀਗੇ, ਪੰਜ ਕੁ ਹੋਰ ਤੋਂ ਗਾਂ ਜਾਖੜ ਦਾ ਪਿੰਡ ਪੰਜ ਪਤਾ ਨੀ ਕਿਹੜਾ, ਜਾਖੜ ਦੇ ਪਿੰਡ ਦੇ ਲੈ ਗਏ ਬੰਦੇ।
ਠੀਕ ਆ।
ਹਾਂ, ਜਾਖੜ ਦੇ ਘਰਾਂ 'ਚ ਹੀ ਵਿਚਾਰਿਆਂ ਦੇ।
ਜਾਖਲ ਪਿੰਡ।
ਤੇ ਪਹਿਲਾ ਫੋਨ ਲਾਇਆ ਬੰਦੇ ਨੇ ਵਿਚਾਰੇ ਨੇ, ਆਪਾਂ 85 ਕਿ ਉਹਨਾਂ ਨੇ 83,000 ਰੁਪਏ ਆਪਣੇ ਖਾਤੇ ਪਾ ਲਏ।
ਠੀਕ ਆ, ਠੀਕ ਆ। ਲਓ ਵੀ ਰੇਟ ਵੀ ਵਾਕਈ ਜਾਇਜ਼ ਹੁੰਦੇ ਆ ਤੇ ਪਸ਼ੂ ਵੀ ਚੰਗੇ ਹੁੰਦੇ ਆ।
ਹਾਂਜੀ ਵੱਡੇ ਬਾਈ।
ਜਿਹੜੇ ਵੀਰ ਨੇ ਦੋਸਤੋ ਕੋਈ ਵੀ ਇਹਨਾਂ ਦੇ ਵਿੱਚੋਂ ਦੋਵਾਂ ਚੋਂ ਖਰੀਦਣਾ ਹੋਵੇ ਤਾਂ ਬਾਈ ਸੇਵਕ ਦਾ ਨਾ ਨੰਬਰ ਸਕਰੀਨ ਤੇ ਚੱਲ ਰਿਹਾ।
ਹਾਂਜੀ ਹਾਂਜੀ।
ਪਿੰਡ ਧੌਲਾ ਕਿੰਗਰਾ, ਜ਼ਿਲ੍ਹਾ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਹੈ ਬਾਈ।
ਇੱਧਰ ਹਾਂ, ਕਿੱਧਰ ਵਾ ਵੀਰੇ, ਕਿੱਧਰ ਵਾ ਵੀਰੇ?
ਠੀਕ ਆ। ਲਓ ਵੀ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਆ। ਜਿਹੜੇ ਵੀਰ ਨੇ ਤਸੱਲੀ ਕਰਨੀ ਹੈ, ਇੱਕ ਤਾਂ ਸੂਈ ਸਵਾਈ ਆ, ਇਹ ਤੁਸੀਂ ਆਪਦੀ ਇੱਥੇ ਦੋ ਟਾਈਮ ਚੋ ਕੇ ਲਿਜਾ ਸਕਦੇ ਆ। ਤੇ ਜਰਸੀ ਦੀ ਗੱਲ ਕਰੀਏ ਦੋਸਤੋ ਗੱਭਣ। ਹਾਂਜੀ,
ਵੀਰ ਬਾਈ ਦਾ ਵੱਛੀ।
ਲਓ ਵੀ ਇੱਕ ਬਾਈ ਕੋਲੇ ਹੋਰ ਨਗੀਨਾ। ਬਈ ਇਹਦੀ ਗੱਲ ਕਰੀਏ ਜਰਸੀ ਦੀ ਤਾਂ।
ਇਹ ਆਪਣੇ ਘਰ ਦੀ ਸੀ, ਮਤਲਬ ਆਪਣੇ ਛੋਟੀ ਹੁੰਦੀ ਲਈ ਸੀ ਬਾਈ ਵੱਛੀ।
ਠੀਕ ਆ, ਨਿੱਕੀ ਲੈ ਲਈ ਸੀ।
ਹਾਂ, ਨਿੱਕੀ ਹੁੰਦੀ ਬਈ, ਹੁਣ 6 ਮਹੀਨੇ ਲੱਗ ਗਏ, ਹੁਣ ਥੋੜੇ ਪਸ਼ੂ ਵੱਧ ਹੋ ਜਾਂਦੇ ਆ ਬਾਈ ਯਾਰ, ਫਿਰ ਮੁੜ ਕੇ ਫਿਰ ਮਾਲ ਹੁਣ ਵੱਛੀਆਂ ਇੱਕ ਦੋ ਦਿਨ ਵਿੱਚ ਨਾਲ ਰੱਖ ਲਈਆਂ।
ਠੀਕ ਆ, ਠੀਕ ਠੀਕ ਆ,
ਤੇ ਇਹ 6 ਮਹੀਨੇ ਚੱਲੀ ਆ, 6 ਮਤਲਬ ਬਾਈ ਮਤਲਬ ਸੀਮਨ ਆਪਣੇ ਕੋਲੇ ਪਿਆ ਬਈ, ਇਹਦਾ ਸਟਾਕ ਆਪਣੇ ਕੋਲੇ ਹਾਂ ਪਿਆ ਬਾਈ, ਉਹ ਆਪਾਂ ਨਾਲ ਫੋਟੋ ਤੇ ਬੰਦਾ ਮੰਗਾ ਲੇ।
ਠੀਕ ਆ। ਕਿਹੜਾ ਸੀਮਨ ਲਵਾਤਾ ਬਾਈ ਇਹਦੇ ਸੇਵਕ? ਸਟਰਾ ਪਿਆ। ਲੈ ਤੇ 6 ਮਹੀਨੇ ਲੱਗੇ ਤੇ ਆਪਾਂ ਚੈੱਕ ਕਰਵਾ ਲਈ ਹੋਣੀ ਬਾਈ ਹਨਾ ਵੈਸੇ ਤਾਂ।
ਹਾਂ, ਚੈੱਕ ਕਰਾਈ ਹੈ ਬਈ, ਜਿਹੜਾ ਬੰਦਾ ਆਪਣੇ ਕੋਲ ਜਾਊਗਾ ਵੀਰੇ ਚੈੱਕ ਕਰਾ ਕੇ ਲੈ ਕੇ ਜਾਵੇ ਆਪਦੀ ਵੱਡੇ ਬਾਈ।
ਠੀਕ ਆ, ਛੇਵਾਂ ਮਹੀਨਾ ਚੱਲੀ ਜਾਂਦਾ।
ਛੇਵਾਂ ਮਤਲਬ ਚੱਲੀ ਜਾਂਦਾ ਵੀਰੇ। ਹਾਂ, ਚੱਲੀ ਜਾਂਦਾ ਬਾਈ।
ਠੀਕ ਆ। ਲਓ ਵੀ ਛੇਵਾਂ ਮਹੀਨਾ ਚੱਲੀ ਜਾਂਦਾ, ਸੋਹਣੀ ਜਰਸੀ ਆ ਦੋਸਤੋ।
ਬਹੁਤ ਸੋਹਣੀ ਬਾਈ, ਬਹੁਤ ਚੰਗੀ ਗਾਂ ਦੀ ਵੱਛੀ ਸੀ ਬਾਈ।
ਜੇ ਗੱਲ ਕਰੀਏ 6 ਮਹੀਨਿਆਂ ਦੀ ਗੱਭਣਾ, ਤੁਹਾਨੂੰ ਝੋਲੀ ਝਾਲੀ ਵਿਖਾਉਣੇ ਆ ਦੋਸਤੋ।
ਹਾਂਜੀ ਬਾਈ, ਕੋਈ ਐਕਸਟਰਾ ਥਾਨੀ ਹੈ, ਚਾਰ ਹੀ ਥਾਣਾ ਵੱਡੇ ਬਾਈ।
ਲਓ ਵੀ ਫੇਸ ਚੈੱਕ ਕਰ ਸਕਦੇ ਆ। ਬਾਕੀ ਚਾਰੂ ਕਰਮਾਂ ਵਾਲੀ ਬਹੁਤ ਆ
ਬਾਹਲੀ ਆ ਬਾਈ ਵੱਛੀ ਦਾ ਬੰਦਾ ਕੇਅਰ ਕੂਰ ਵਾਲੀ।
ਤੇ ਰਾਜੀ ਭਲੀ ਚੰਗੀ ਆ, ਦੇਖ ਸਕਦੇ।
ਝੋਲੀ ਤਾਂ ਕभी ਹੋਣੀ ਹੀ ਨਹੀਂ ਹੈ ਕਰਮ ਵਾਲੀ,
3 ਮਹੀਨੇ ਸੰਭਾਲਣ ਦੀ ਲੋੜ ਆ। ਜਿਹੜਾ ਵੀਰ ਜਰਸੀ ਦੇ ਸ਼ੌਕੀਨ ਆ ਨਾ, ਮਿਲ ਵੀ ਭਾਜ ਹੀ ਜਾਊ, ਕਿਉਂਕਿ 3 ਮਹੀਨੇ ਸਮਾਈ ਪੈਣੀ ਆ।
ਝੋਲੀ ਤਾਂ ਬਾਹਲੀ ਸੋਹਣੀ ਜਾਊਗੀ। ਹਾਂਜੀ ਬਾਈ,
ਤੇ ਬਾਈ ਸੇਵਕੇ ਦਾ ਰੇਟ ਕੀ ਕਰ ਦਿਆਂਗੇ?
ਆ ਰੇਟ ਜਿੰਨਾ ਮਰਜ਼ੀ ਵੀਰੇ, 55,000 ਦੀ ਵੱਛੀ ਦਾਂਗੇ।
ਠੀਕ ਆ। ਲਓ ਵੀ 55,000 ਦੀ ਬਾਈ ਦਾ ਵੱਛੀ ਦੇ ਦਾਂਗੇ, ਕਿਉਂਕਿ ਬਾਈ ਇੱਕ ਦੋ ਵੱਛੀਆਂ ਨਾ ਘਰੇ ਨਾਲ ਸੰਭਾਲ ਵੀ ਲੈਂਦਾ, ਜਿਵੇਂ ਆਹ ਦੋ ਖੜੀਆਂ।
ਹਾਂ, ਬੰਦਾ ਕੋਈ ਉਹ ਐ ਨਾ ਥੋੜਾ ਮਾਲ ਮੂਲ ਵੱਧ ਹੋ ਜਾਂਦਾ ਬਾਈ, ਕਿਹੜਾ ਹੁਣ ਕਿਵੇਂ ਨਾਲ ਫਿਰ ਥਾਂ ਥੋੜਾ ਜਿਹਾ ਭੀੜਾ ਬਾਈ ਯਾਰ, ਕਿ ਨਹੀਂ ਕੋਈ ਚਲ ਆਪਾਂ ਨੂੰ 2 ਰੁਪਏ ਨਾਲ ਲਾ ਜਾਣਗੇ, ਹੋਰ ਵਿੱਚ ਪਲ ਜਾਂਦੀਆਂ ਬਾਈ।
ਠੀਕ ਆ, ਠੀਕ ਆ। ਕੋਈ ਲੈਣ ਦੇਣ ਫਿਕਸ ਜਿਹਾ ਹੀ ਦੱਸ ਦੇ ਬਸ, ਬਾਹਲਾ ਫਰਕ।
ਕੋਈ ਕਰ ਦਾਂਗੇ, ਮਾਣ ਕਰ ਦਾਂਗੇ ਵੱਡੇ ਬਾਈ, ਆਪਾਂ ਐ ਨੀ ਮੂੰਹ ਮੰਗੇ ਮੌਤ ਵੀ ਨੀ ਮਿਲਦੀ ਕਿ ਨਹੀਂ ਵੀਰੇ।
ਹਾਂ ਠੀਕ ਹੈ, ਠੀਕ ਹੈ।
ਹਾਂ, ਕੋਈ ਛੋਟ ਛੱਪਾ ਕਰ ਦਾਂਗੇ ਬਾਈਆਂ ਨੂੰ।
ਲਓ ਵੀ ਛੋੜ ਛੱਪਾ ਇਹ ਚੋਂ ਬਾਈਆਂ ਦਾ ਜ਼ਰੂਰ ਕਰ ਦਿਆਂਗੇ।
ਹਾਂਜੀ, ਜ਼ਰੂਰ ਕਰਾਂਗੇ ਵੱਡੇ ਬਾਈ, ਜ਼ਰੂਰ।
ਠੀਕ ਆ। ਲਓ ਵੀ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ। ਦੰਦੋ ਬਈ ਖੀਰੀ ਹੋਣੀ ਹੈ ਕਿ?
ਨਹੀਂ, ਦੰਦੋਂ ਮੇਰੇ ਸਾਹ ਨਾਲ ਖੀਰੀ ਪੂਰੀ ਹੋ ਗਈ, ਦੋ ਦਿਨ ਕੱਢਣ ਲੱਗ ਗਈ ਬਾਈ, ਐਵੇਂ ਆਪਾਂ ਗੱਪ ਮਾਰਦੇ।
ਠੀਕ ਆ, ਦੋਨ ਦੇ ਕੱਢਣ ਲੱਗ ਗਈ।
ਹਾਂ ਬਈ, ਐਵੇਂ ਕਹੀਏ ਆਪਾਂ ਖੀਰੀ ਆ ਬਈ।
ਲਓ ਵੀ ਹਾਂ ਸਹੀ ਗੱਲ ਆ, ਦੱਸਿਆ ਚੰਗਾ ਹੁੰਦਾ, ਕੋਈ ਦੂਰ ਨੇੜੇ ਤੋਂ ਆਉਂਦਾ।
ਹਾਂਜੀ, ਨਹੀਂ
ਦੋਨ ਦੇ ਚੱਕਣ ਲੱਗ ਗਈ ਬਾਈਆਂ ਦਾ, 6 ਮਹੀਨਿਆਂ ਦੀ ਚੈੱਕ ਪਾਸ ਕਰਵਾ ਕੇ ਲਿਜਾ ਸਕਦੇ ਆ।
ਹਾਂ, ਚੈੱਕ ਕਰਾ ਕੇ ਜਾਵੇ ਬਾਈ, ਸਟਾਕ ਆਪਣੇ ਕੋਲੇ ਪਿਆ।
ਸਟਰਾ ਕੋਲੇ ਪਿਆ, ਆਪ ਦਾ ਪਤਾ ਨਹੀਂ ਹੋਣਾ ਕਿਹੜੇ ਸੀਮਨ ਦੀ ਹੈ।
ਹਾਂ ਬਾਈ। ਨਹੀਂ, ਆਪਾਂ ਨੂੰ ਲਈ ਤਾਂ ਨਾਲ ਪਿੰਡਾਂ ਜੀਆਂ ਗਾਈਆਂ ਚੰਗੀਆਂ ਬੰਦੇ ਕੋਲ ਜਰਸੀ ਜੀਆਂ।
ਅੱਛਾ। ਲਓ ਵੀ ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਤਿੰਨ ਨਗ ਸੀ, ਤਿੰਨਾਂ ਦੀ ਡਿਟੇਲ ਤੁਹਾਨੂੰ ਲੈਤੀ ਆ।
ਬਹਿ ਗਈ ਬਾਈ ਜੀ ਚੱਲਦੀ।
HF ਵੈੜ ਦੀ ਗੱਲ ਕਰੀਏ ਦੋਸਤੋ, ਬਹਿ ਗਈ ਆ, ਜੇਰੇ ਦੀ ਹੋਰ 10-15 ਮਿੰਟਾਂ ਤਾਈਂ ਪੈ ਜਾਣੀ ਆ, ਕਿਉਂਕਿ ਪਹਿਲਾਂ ਹੀ ਆਪਾਂ ਬੈਠੀ ਠਾਈ ਸੀਗੀ, ਜੇਰ ਪੈਣ ਦੀ ਤਿਆਰੀ ਆ।
ਤੇ ਬਾਈ ਸੇਵਕ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।